ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਪਹਿਲਾਂ ਸ਼ੇਅਰ ਜ਼ਰੂਰ ਕਰਿਓ ਤੇ ਕਿਉਂਕਿ ਇਹ ਗੱਲ ਸਰਕਾਰ ਤੱਕ ਪਹੁੰਚਾਉਣੀ ਆ। ਦੁਬਾਰਾ ਫੇਰ ਦਿੱਲੀ ਅੰਦੋਲਨ ਚੱਲ ਰਿਹਾ ਹੈਗਾ, ਦੁਬਾਰਾ ਤੋਂ ਫੇਰ ਕਿਸਾਨ ਜਾ ਕੇ ਦਿੱਲੀ ਦੀਆਂ ਸੜਕਾਂ 'ਤੇ ਬੈਠਣਗੇ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਇਹ ਵੀਡੀਓ ਆਪਣੀ ਅੱਗੇ ਆਵੇ। ਤਾਂ ਦੋਸਤੋ, ਕਿਸਾਨ ਵੀਰੋ, ਤੁਸੀਂ ਨੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਨਾ ਹੈਗਾ ਤਾਂ ਕਿ ਸਰਕਾਰ ਤੱਕ ਪਤਾ ਲੱਗ ਜੇ ਵੀ ਦੁਬਾਰਾ ਤੋਂ ਕਿਸਾਨ ਉੱਠ ਖੜ੍ਹੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡੋਂ ਪਿੰਡੀ ਜੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈਗਾ ਅਤੇ ਪਿੰਡਾਂ ਦੇ ਵਿੱਚ ਦੱਸਿਆ ਜਾ ਰਿਹਾ ਹੈਗਾ ਵੀ ਦੁਬਾਰੇ ਫੇਰ ਆਪਾਂ ਨੇ ਦਿੱਲੀ ਵੱਲ ਨੂੰ ਚਾਲੇ ਪਾਉਣੇ ਨੇਗੇ, ਦੁਬਾਰੇ ਫੇਰ ਅੰਦੋਲਨ ਲੱਗਣਾ ਦਿੱਲੀ 'ਚ, ਕਿਉਂਕਿ ਜਿਹੜੀਆਂ ਮੰਗਾਂ ਸਰਕਾਰ ਨੇ ਮੰਨੀਆਂ ਸੀ ਉਹ ਲਾਗੂ ਨਹੀਂ ਕੀਤੀ ਗਈਆਂ। ਬਹੁਤ ਸਾਰੀਆਂ ਮੰਗਾਂ ਨੇ ਕਿਸਾਨ ਭਰਾਵੋ, ਜਿਵੇਂ ਖੇਤੀ ਨੂੰ ਆਪਣੇ ਪ੍ਰਦੂਸ਼ਣ ਫੁ ਮੁਕਤ ਕਰਨਾ ਤੀ, ਉਹ ਨਹੀਂ ਕਰਿਆ ਗਿਆ ਹੈਗਾ, ਅਤੇ ਬਹੁਤ ਸਾਰੇ ਕਾਨੂੰਨ ਨੇ ਜਿਹੜੇ ਮਤਲਬ ਕਿ ਲਾਗੂ ਕਰਨੇ ਅਤੇ ਐਮ ਐਸ ਪੀ ਲੈਣੀ ਸੀਗੀ, ਉਹ ਦਿੱਤੀ ਨਹੀਂ ਗਈ ਕਿਸਾਨਾਂ ਨੂੰ। ਹਰੇਕ ਫਸਲ 'ਤੇ ਐਮ ਐਸ ਪੀ ਦੇਣੀ ਸੀਗੀ, ਉਹ ਨਹੀਂ ਦਿੱਤੀ ਗਈ। ਅੱਜ ਛੱਬੀ ਜਨਵਰੀ ਨੂੰ ਇੱਕ ਪਾਸੇ ਬਹੁਤ ਵੱਡੀ ਪਰੇਡ ਹੋ ਰਹੀ ਹੈਗੀ, ਦੇਸ਼ ਕਰ ਰਿਹਾ ਹੈਗਾ ਪਰੇਡ ਵੀ ਇਹਦੇ ਵਿੱਚ ਮੁੱਖ ਮੰਤਰੀ ਕਰ ਰਹੇ ਨੇ ਆਪਣੇ ਦੇਸ਼ ਦੇ, ਪਰ ਦੂਜੇ ਪਾਸੇ ਕਿਸਾਨ ਕਿਸਾਨ ਕਰ ਰਹੇ ਨੇ ਪਰੇਡ। ਪਿੰਡਾਂ ਦੇ ਵਿੱਚ ਆਪਦੇ ਟਰੈਕਟਰ ਲੈ ਕੇ ਪਰੇਡ ਕਰ ਰਹੇ ਨੇ ਕਿਸਾਨ, ਕਿਉਂਕਿ ਦੁਬਾਰੇ ਫੇਰ ਹੁਣ ਦਿੱਲੀ ਦੇ ਵੱਲ ਰੁੱਖ ਕਰਨ ਜਾ ਰਹੀ ਹੈਗੀ ਕਿਸਾਨ, ਕਿਉਂਕਿ ਕਿਸਾਨਾਂ ਦੀਆਂ ਉਹ ਮੰਗਾਂ ਜਿਹੜੀਆਂ ਸਰਕਾਰ ਨੇ ਉਦੋਂ ਕਹਿ ਸੀਗਾ ਦੁਬਾਰਾ ਮੰਨੀਆਂ ਨਹੀਂ ਗਈਆਂ ਹੈਗੀਆਂ। ਅਤੇ ਪਿੰਡੋਂ ਪਿੰਡੀ ਜਾ ਕੇ ਕਿਸਾਨ ਵੀਰ ਇਹ ਕਹਿ ਰਹੇ ਨੇ ਵੀ ਆਪਾਂ ਨੇ ਚੱਲਣਾ ਹੁਣ ਦੁਬਾਰਾ ਤਾਂ ਦਿੱਲੀ, ਕਿਉਂਕਿ ਕਿਸਾਨਾਂ ਦੇ ਉਹ ਵਾਅਦੇ ਕਰਕੇ ਸਰਕਾਰ ਹੁਣ ਮੁੱਕਰਨ ਜਾ ਰਹੀ ਹੈਗੀ, ਕਿਉਂਕਿ ਜਿਹੜੇ ਜਿਹੜੇ ਵਾਅਦੇ ਉਹਨਾਂ ਨੂੰ ਕ ਕਰੇ ਸੀਗੇ ਉਹ ਲਾਗੂ ਨਹੀਂ ਕੀਤੇ ਹੈਗੇ। ਬਹੁਤ ਸਾਰੇ ਕਿਸਾਨ ਵੀਰਾਂ 'ਤੇ ਜਦੋਂ ਦਿੱਲੀ ਦਾ ਅੰਦੋਲਨ ਚੱਲਿਆ ਪਰਚੇ ਹੋਏ ਸੀਗੇ, ਕਿਸਾਨ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਉਹ ਰੱਦ ਕਰ ਦਾਂਗੇ, ਇੱਕ ਵੀ ਪਰਚਾ ਭਰਾਵੋ ਉਹ ਰੱਦ ਨਹੀਂ ਕਰਿਆ ਹੈਗਾ। ਅਤੇ ਆਪਾਂ ਨੇ ਵੱਡੀ ਵੀਡੀਓ ਬਣਾ ਕੇ ਪਾਈ ਹੈਗੀ, ਉਹਦੇ ਵਿੱਚ ਆਪਾਂ ਨੇ ਆਪਣੇ ਜ਼ਿਲ੍ਹਾ ਸਕੱਤਰ ਰਣ ਸਿੰਘ ਨਾਲ ਗੱਲਬਾਤ ਕਰੀ ਹੈਗੀ ਅਤੇ ਉਹਨਾਂ ਨੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਨਹੀਂ ਮੰਨੀਆਂ ਹੈਗੀਆਂ ਅਤੇ ਉਹਦੇ ਵਿੱਚ ਉਹ ਆਪਾਂ ਨੇ ਸਾਰੀ ਦੱਸੀ ਹੈ, ਅਤੇ ਉਹ ਵੀਡੀਓ ਜਾ ਕੇ ਜ਼ਰੂਰ ਦੇਖੋ, ਪਤਾ ਲੱਗ ਜੂ ਵੀ ਕਿਹੜੀਆਂ ਕਿਹੜੀਆਂ ਮੰਗਾਂ ਨੇ। ਸਭ ਤੋਂ ਵੱਧ ਔਖਾ ਕਿਸਾਨਾਂ ਦੇ ਨਾਲ, ਕਿਸਾਨਾਂ ਨੂੰ ਕੀ ਆ, ਕਿਸਾਨ ਆਪਦੀ ਜ਼ਮੀਨ 'ਚੋਂ ਫਸਲ ਕੱਢ ਲੈਂਦੇ ਨੇ, ਪਰ ਇਹ ਸੈਂਟਰ ਸਰਕਾਰ, ਮੌਕੇ ਦੀ ਸਰਕਾਰ ਹੈ ਜਿਹੜੀ, ਉਹ ਆਪਣੇ ਤੋਂ ਫਸਲ ਲੈ ਕੇ ਉਹਨਾਂ ਨੂੰ ਡਬਲ ਰੇਟ 'ਤੇ ਵੇਚਦੀ ਹੈਗੀ, ਕਿਉਂਕਿ ਸਭ ਤੋਂ ਵੱਧ ਜਿਹੜੇ ਮੇਰੇ ਵੀਰ ਖੇਤੀ ਨਹੀਂ ਕਰਦੇ ਜਾਂ ਮੇਰੇ ਵੀਰ ਸ਼ਹਿਰ 'ਚ ਨੇ ਜਾਂ ਹੋਰ ਕਿਤੇ ਏਰੀਏ ਦੇ ਵਿੱਚ ਰਹਿੰਦੇ ਨੇ, ਜੋ ਖੇਤੀ ਮਤਲਬ ਕਿ ਨਹੀਂ ਕਰਦੇ, ਉਹਨਾਂ ਨੂੰ ਇਹ ਲੱਗਦਾ ਵੀ ਇਹ ਜੋ ਬਿੱਲ ਨੇ ਜਾਂ ਉਹ ਜੋ ਜੋ ਕਾਨੂੰਨ ਨੇਗੇ ਜਾਂ ਜੋ ਸਰਕਾਰ ਨਵੇਂ ਨਵੇਂ ਇੱਕ ਢਾਂਚੇ ਆਪਦੇ ਲੈ ਕੇ ਆ ਰਹੀ ਹੈਗੀ, ਵੀ ਉਹ ਕਿਸਾਨਾਂ ਨੂੰ ਹੀ ਉਹਨਾਂ ਦਾ ਨੁਕਸਾਨ ਆ, ਕਿਸਾਨਾਂ ਨੂੰ ਘੱਟ ਨੁਕਸਾਨ ਆ, ਜਿਹੜੀ ਆਮ ਜਨਤਾ ਗੀ ਉਹਨਾਂ ਨੂੰ ਜ਼ਿਆਦਾ ਨੁਕਸਾਨ ਆ ਕਿਸਾਨ।
ਵੱਡਾ ਕਿਸਾਨ ਅੰਦੋਲਨ ਸਿਰਜਿਆ ਜਾ ਰਿਹਾ ਹੈ। ਸੋ ਆਪ ਸਭ ਨੂੰ, ਪੰਜਾਬ ਵਾਸੀਆਂ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ, ਭੁੱਲਣਾ ਨਹੀਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ।
ਇਹ ਕਾਫਲਾ ਨਹੀਂ ਬਈ ਮੁੱਕਦਾ, ਇਹ ਤਾਂ ਆਈਓ ਜਾਊਗਾ। ਜਿਹੜੇ ਜਿਹੜੇ ਕਿਸਾਨ ਇਹਦੇ ਵਿੱਚ ਨਹੀਂ ਸ਼ਾਮਲ ਹੋ ਸਕੇ, ਉਹ ਬਸ ਵੀਡੀਓ ਸ਼ੇਅਰ ਕਰਨ 'ਤੇ ਜ਼ਰੂਰ ਜ਼ੋਰ ਲਾਇਓ। ਅਤੇ ਬਾਈ ਟਰੈਕਟਰ ਘੱਟ ਤੋਂ ਘੱਟ ਸੱਠ ਸੱਤਰ ਟਰੈਕਟਰ ਨੇਗੇ ਕਿਸਾਨਾਂ ਦੇ। ਦੁਬਾਰੇ ਫੇਰ ਹੁਣ ਆਪਾਂ ਦਿੱਲੀ ਨੂੰ ਚੱਲਾਂਗੇ। ਅਤੇ ਬਾਈ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਪਿਛਲੀ ਵਾਰ ਕਿਹੜੇ ਕਿਹੜੇ ਗਏ ਸੀਗੇ ਅਤੇ ਐਤਕੀ ਕਿਹੜੇ ਕਿਹੜੇ ਜਾਣਗੇ ਮੇਰੇ ਵੀਰ।
ਉਹ ਕਾਫਲਾ ਦੇਖ ਸਕਦੇ ਹੋਗੇ, ਹਜੇ ਜਾਈ ਜਾਂਦਾ ਅੱਗੇ। ਇਹ ਇੱਥੋਂ ਲੈ ਕੇ ਹਜੇ ਇੱਧਰ ਚੱਲੀ ਜਾਂਦਾਗਾ। ਪਹੁੰਚ ਗਏ ਆਪਾਂ ਸਿੰਘ ਦੌਲੇ ਵਾਲਾ, ਕਣਕਵਾਲ ਨੂੰ ਜਾ ਰਿਹਾ ਕਾਫਲਾ। ਤੁਹਾਨੂੰ ਮੈਂ ਦਿਖਾਦਾ ਇਧਰੋਂ।
ਬਾਈ ਆਪਾਂ ਸਾਰਿਆਂ ਨੂੰ ਪਤਾ ਵੀ ਮੌਸਮ ਕਿੰਨਾ ਜ਼ਿਆਦਾ ਖਰਾਬ ਆ, ਕਿੰਨੀ ਜ਼ਿਆਦਾ ਧੁੰਦ ਪੈ ਰਹੀ ਆ। ਵੀ ਕਿਸਾਨ ਦੇਖ ਲਓ ਬਾਈ, ਫੇਰ ਵੀ ਟਰੈਕਟਰ ਲੈ ਕੇ ਹੈ ਨਾ ਪਿੰਡੋਂ ਪਿੰਡੀ ਜਾ ਰਹੇ ਨੇ, ਲੋਕਾਂ ਨੂੰ ਦੱਸ ਰਹੇ ਨੇ ਵੀ ਆਪਾਂ ਨੇ ਦੁਬਾਰਾ ਫੇਰ ਧਰਨਾ ਲਾਉਣਾ ਦਿੱਲੀ ਜਾ ਕੇ, ਕਿਉਂਕਿ ਮੋਦੀ ਨੇ ਦੁਬਾਰੇ ਫੇਰ ਉਹ ਮੰਗਾਂ ਜਿਹੜੀਆਂ ਉੱਥੇ ਉਹਨਾਂ ਨੇ ਮੰਨੀਆਂ ਸੀ, ਉਹ ਦੁਬਾਰੇ ਮੰਨਣ ਤੋਂ ਇਨਕਾਰ ਕਰ ਦਿੱਤਾ। ਅਤੇ ਆਪਾਂ ਵੀਡੀਓ ਪਾਈ ਹੋਈ, ਉਹ ਜ਼ਰੂਰ ਜਾ ਕੇ ਦੇਖਿਓ ਕਿਹੜੀਆਂ ਕਿਹੜੀਆਂ ਮੰਗਾਂ ਨੇ। ਬਾਈ ਸਵੇਰੇ ਦੇ ਚੱਲੇ ਹੋਏ ਨੇ ਕਿਸਾਨ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿੰਨੀ ਧੁੰਦ ਰਹਿੰਦੀ ਹੈ, ਕਿੰਨਾ ਮੌਸਮ ਖਰਾਬ ਰਹਿੰਦਾ। ਕਿਸਾਨਾਂ ਨੇ ਫੇਰ ਵੀ ਮਤਲਬ ਕਿ ਘੱਟ ਤੋਂ ਘੱਟ ਵੀਹ ਤੋਂ ਤੀਹ ਪਿੰਡਾਂ ਦੇ ਵਿੱਚ ਬਾਈ ਇਹ ਗੇੜਾ ਦਿੱਤਾ ਹੈਗਾ। ਸਵੇਰੇ ਨੌ ਵਜੇ ਤੋਂ ਲੈ ਕੇ ਨੌ ਵਜੇ ਕਿੰਨੀ ਕਿੰਨੀ ਧੁੰਦ ਹੁੰਦੀ ਆ ਬਾਈ। ਵੀਡੀਓ ਤੁਸੀਂ ਨੇ ਸ਼ੇਅਰ ਜ਼ਰੂਰ ਕਰਨੀ ਆ, ਕਿਉਂਕਿ ਸਰਕਾਰ ਇਹ ਵੀਡੀਓ ਆਪਣੀ ਅੱਗੇ ਤੱਕ ਨਹੀਂ ਆਉਣ ਦੇਊਗੀ, ਤਾਂ ਕਿ ਮਾਹੌਲ ਵਧੀਆ ਬਣੇ, ਤਾਂ ਕਿ ਲੋਕ ਦਿੱਲੀ ਨੂੰ ਦੁਬਾਰਾ ਜਾਣ, ਲੋਕਾਂ ਨੂੰ ਪਤਾ ਲੱਗ ਜੇ ਵੀ ਪਿੰਡਾਂ ਦੇ ਵਿੱਚ ਦੁਬਾਰਾ ਕਿਸਾਨ ਉੱਠ ਖੜ੍ਹੇ।